ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਦਿਖਾਉਣੇ ਆ ਬਾਈ। ਚੋਣ ਚਵਾ ਦੇਖੋ, ਬਾਹਲਾ ਚੰਗਾਈ ਆ ਗਿਆ ਹਨਾ ਚੋਣ ਚਵਾ।
ਬਾਹਲਾ ਮਖਨ ਨਜਾਇਜ਼ ਚੰਗਾ।
ਸਹੀ ਗੱਲ ਆ। ਮੋਟੀ ਮੋਟੀ ਚਵਾਈ ਗੰਨੇ ਵਾਂਗੂ ਵਰਦੀ ਆ ਬਾਈ, ਕਹਿਣਾ ਕੁਛ ਨਹੀਂ। ਕਦੋਂ ਸੂਈ ਆ ਬਾਈ ਇਹ?
ਇਹ ਕੱਲ ਸੂਈ ਹੈ।
ਕੱਲ ਸੂਈ ਆ ਗਈ, ਬੱਚੇ ਨੂੰ ਜਨਮ ਦਿੱਤਾ ਇਹਨੇ ਬੱਸੀ ਨੂੰ ਬਾਈ।
ਬੱਚੀ ਦਿੱਤੀ ਆ, ਬਹੁਤ ਚੰਗੀ ਬੱਚਾ, ਜੇਰ ਜੱਪੇ ਦੀ ਗਰੰਟੀ ਆਪਣੀ ਜੇਰ
ਬੱਸੀ ਕਰਮ ਵਾਲੀ ਨੇ। ਠੀਕ ਹੈ, ਜੇਰ ਵਗੈਰਾ ਬਾਈ ਕਹਿੰਦੇ ਓਕੇ ਆ ਬਾਈ। ਬੱਚਾ ਇਹਦੇ ਮਗਰ ਆ ਗਿਆ ਬੱਸੀ, ਬੱਸੀ ਵੀ ਬਹੁਤ ਚੰਗੀ ਪਾਈ ਆ ਕਰਮ ਵਾਲੀ ਨੇ। ਫੁੱਲ ਕੱਦ ਵਾਲੀ ਆ, ਫੁੱਲ ਵਜਨ ਵਾਲੀ ਆ, ਥਣ ਲੇਵੇ ਦੀ ਆ ਗਈ ਸਾਫ ਸੁਥਰੀ, ਠੰਡੀ ਸੀਲ ਫੁੱਲ, ਚੋਣ ਚਵਾ ਇੱਕ ਨੰਬਰ ਲੱਗਿਆ ਵਾ। ਤੇ ਮੁੱਲ ਇਹਦਾ ਲੈਣ ਦੇਣ ਫੋਨ ਤੇ ਹੀ ਹੋਊਗਾ ਬਾਈ ਸਾਰਾ?
ਹਾਂ ਹਾਂ, ਫੋਨ ਤੇ।
ਮੁੱਲ ਜਾਇਜ਼ ਹੀ ਰਹੂਗਾ?
ਮਾ ਜਾਇਜ਼ ਕਰਾਂਗੇ, ਇਹਦਾ ਫੋਨ ਆ ਗਿਆ ਪਹਿਲਾਂ।
ਠੀਕ ਹੈ।
ਕਰਮਾਂ ਵਾਲੇ ਦਾ ਆਪਾਂ ਵਹਿੜ ਉਹਦੀ ਦੇ ਦਿੰਦੇ ਹਾਂ। ਆਪਾਂ ਬੜਾ ਲਾਲਚ ਨਹੀਂ ਕਰਨਾ, ਆਪਾਂ ਤਾਂ ਗਾਹਕ ਹੀ ਐ ਬੰਦਾ ਵੀ ਯਾਦ ਰੱਖੇ ਵੀ ਠੀਕ ਹੈ ਵੀ।
ਠੀਕ ਹੈ ਬਾਈ। ਪਿੰਡ ਬਾਈ ਨੂੰ ਪੈ ਜਾਂਦਾ ਬਾਈ ਭਦੌੜ, ਤੇ ਕੋਠੇ ਆਪਣੇ ਕਿਹੜੇ ਪੈ?
ਕੋਠੇ ਖਿਆਉਣ ਸਿੰਘ ਵਾਲੇ ਜੀ।
ਕੋਠੇ ਖਿਆਉਣ ਸਿੰਘ ਵਾਲੇ।
ਛੰਨਾ ਦੇ ਭਦੌੜ ਦੇ ਵਿਚਾਲੇ।
ਸੰਨਾ ਤੇ ਭਦੌੜ ਸੜਕ ਦੇ ਵਿਚਾਲੇ ਆ ਜਾਂਦੇ ਬਾਈ। ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਆ, ਨੇੜੇ ਇਧਰੋਂ ਖਾਸ ਸੰਨਾ ਪਿੰਡ ਵੀ ਰਹਿ ਜਾਂਦਾ ਤੇ ਇਧਰੋਂ ਭਦੌੜ ਵੀ ਆ ਜਾਂਦਾ ਗਾ।
ਸ਼ਹਿਰ ਭਦੌੜ
ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
842676 68322।
ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਲੇਵਾ ਇਹਨੂੰ ਬਹੁਤ ਸੋਹਣਾ ਆ ਗਿਆ, ਫਾੜੀ ਵਾਲਾ ਅਡਰ ਆ ਗਿਆ, ਪੂਰੀ ਬਿੱਥੀ ਥਣ ਆ ਗਿਆ।
ਮੈਂ ਕਿਹਾ ਕਿਸੇ ਪਾਸੋਂ ਖੁੰਝੀ ਵੀ ਨਹੀਂ।
ਕਹਿਣਾ ਕੁਛ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚੱਲੋ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਕਿੰਨਾ ਦੁੱਧ ਪਾ ਦੂ ਬਾਈ?
ਦੁੱਧ 20 ਲੀਟਰ ਦਾ ਖੁੱਲੇ ਦੇ ਉੱਬਲ ਬਾਅਦ ਦਊ। 20 ਤੋਂ ਬੋਲਾ ਕੱਢਿਆ ਹੈਗਾ 4-5 ਕਿਲੋ ਕੱਢਤਾ ਬੋਲਾ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ? ਠੀਕ ਹੈ ਬਾਈ।
ਰਾਤ ਕੱਢਤਾ ਸੀ 5-6 ਕਿਲੋ।
ਠੀਕ ਹੈ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ।
ਹਾਂ।
ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।